ਦਸ਼ਮੇਸ਼ ਪਾਤਸ਼ਾਹ ਨੇ ਦਸਵੇਂ ਜਾਮੇ ਵਿੱਚ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਨੇ, ਜਿੱਥੇ ਦਾਸੀ ਦਾ ਪੁੱਤਰ ਕਰਕੇ ਦੁਤਕਾਰਿਆ ਜਾਏ, ਫਿਟਕਾਰਿਆ ਜਾਏ, ਗੁਰੂ ਸਾਹਿਬ ਨੇ ਉਸ ਥਾਂ ਤੋਂ ਜਾ ਕੇ ਕਿਹਾ, ਮੈਨੂੰ ਇੱਕ ਗੱਲ ਯਾਦ ਹੋਰ ਆ ਗਈ, ਸਮਾਂ ਮੈਨੂੰ ਨੌ ਵਜੇ ਤੱਕ ਦਿੱਤਾ ਨਾ ਤੁਸੀਂ, ਪੰਜ ਮਿੰਟ ਹੋਰ ਲਾ ਦਿਓ। ਕਹਿਣ ਲੱਗੇ ਵੀ ਜਦੋਂ ਅੰਮ੍ਰਿਤ ਸੰਚਾਰ ਹੋਇਆ ਤੇ ਪਹਾੜੀ ਰਾਜਿਆਂ ਨੇ ਪਤਾ ਕੀ ਕਿਹਾ, ਗੁਰੂ ਸਾਹਿਬ ਨੂੰ ਤਿੰਨ ਪ੍ਰਸ਼ਨ ਕੀਤੇ। ਕਿਹੜੇ? ਕਹਿਣ ਲੱਗੇ ਵੀ ਆਹ ਜਿਹਨੂੰ ਤੁਸੀਂ ਆਹ ਚੂੜੇ ਚਮਾਰਾਂ ਨੂੰ, ਨੀਵੀਆਂ ਜਾਤਾਂ ਵਾਲਿਆਂ ਨੂੰ ਇਕੱਠੇ ਕਰਕੇ, ਮੇਰਾ ਸੜ ਜਾਏ ਮੂੰਹ ਜਿਹੜਾ ਮੈਨੂੰ ਬੋਲਣਾ ਪੈ ਰਿਹਾ, ਪਰ ਇਹ ਸੱਚ ਉਹ ਇੱਦਾਂ ਬੋਲਿਆ ਉਹਨਾਂ ਨੇ। ਕਹਿਣ ਲੱਗੇ ਵੀ ਇਹ ਤੁਸੀਂ ਸੋਚਦੇ ਮੇਰੀ ਸਾਡੀ ਫੌਜ ਦੇ ਸਾਹਮਣੇ ਸਾਡੇ ਯੋਧੇ ਏਡੇ ਏਡੇ, ਉਹਨਾਂ ਦੇ ਸਾਹਮਣੇ ਘੜੀ ਟਿਕ ਪੈਣਗੇ? ਤੁਹਾਡੀ ਏਡੀ ਲੰਗੌੜ ਨੂੰ ਸਾਡਾ ਇੱਕ ਇੱਕ ਯੋਧਾ ਹੀ ਅੱਗੇ ਲਾ ਲਏਗਾ। ਇੱਦਾਂ ਪਹਿਲਾ ਸਵਾਲ ਨੂੰ ਦੂਜਾ। ਫਿਰ ਉਹਨਾਂ ਨੇ ਕਿਹਾ, ਕਹਿਣ ਲੱਗੇ ਜੀ ਜਿਹਨਾਂ ਘਰ ਆਪ ਨਹੀਂ ਰੋਟੀ ਪੱਕਦੀ, ਜਿਹੜੇ ਆਪ ਦਰ ਦਰ ਟੁੱਕੜ ਮੰਗ ਕੇ ਗੁਜ਼ਾਰਾ ਕਰਦੇ ਨੇ, ਉਹ ਕਦੇ ਸਿਰ ਚੁੱਕ ਸਕਣਗੇ? ਉਹ ਕਦੇ ਸੀਸ ਚੁੱਕ ਕੇ ਮਾਨ ਨਾਲ ਗੱਲ ਕਰ ਸਕਦੇ ਆ ਸਾਡੇ ਨਾਲ ਆਕੜ ਕੇ? ਕਹਿੰਦੇ ਨਹੀਂ ਕਰ ਪਾਉਣਗੇ। ਇਹਨਾਂ ਦੇ ਘਰ ਤੇ ਆਪ ਰੋਟੀ ਨਹੀਂ ਪੱਕਦੀ, ਇਹ ਤੇ ਦਰ ਦਰ ਟੁੱਕਰ ਆਪ ਮੰਗਦੇ ਫਿਰਦੇ ਆ, ਤਾਂ ਇਹਨਾਂ ਨੇ ਕੀ ਅਪਮਾਨ? ਕਹਿਣ ਲੱਗੇ ਇਹ ਸ਼ਸਤਰ ਚੁੱਕ ਪਾਉਣਗੇ, ਇਹ ਸਾਡੀ ਬਰਾਬਰੀ ਕਰ ਪਾਉਣਗੇ? ਤੇ ਮੇਰੇ ਸਤਿਗੁਰ ਨੇ ਪਤਾ ਕੀ ਕਿਹਾ ਸੀ? ਕਹਿਣ ਲੱਗੇ ਜਿਨ੍ਹਾਂ ਨੂੰ ਤੁਸੀਂ ਨੀਵੇਂ ਕਹਿੰਦੇ ਹੋ, ਜਿਨ੍ਹਾਂ ਨੂੰ ਤੁਸੀਂ ਸਮਾਜ ਵਿੱਚ ਦੁਤਕਾਰੇ ਹੋਏ ਕਹਿੰਦੇ ਹੋ, ਜਿਨ ਕੀ ਜਾਤ ਔਰ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਨ ਗਰੀਬ ਸਿੱਖਨ ਕੋ ਦੇਹੋ ਪਾਤਸ਼ਾਹੀ, ਯਾਦ ਕरें ਹਮਰੀ ਗੁਰਿਆਈ, ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਮੇਰੇ ਸਤਿਗੁਰ ਨੇ ਉਹਨਾਂ ਨੂੰ ਸਾਹਿਬੀ ਦਿੱਤੀ ਹੈ ਜਿਨ੍ਹਾਂ ਨੂੰ ਦੁਤਕਾਰਿਆ ਜਾਂਦਾ ਰਿਹਾ, ਜਿਨ੍ਹਾਂ ਨੂੰ ਨੀਵੀਂ ਜਾਤ ਦਾ ਕਹਿ ਕੇ। ਫਿਰ ਇਹ ਸਾਰੀਆਂ ਜਾਤਾਂ ਨੂੰ ਇਕੱਠਿਆਂ ਕਰਕੇ ਸਾਰਿਆਂ ਦੇ ਸਾਹਮਣੇ ਸਤਲੁਜ ਦੇ ਵਿੱਚੋਂ ਜਲ ਵਗਾ ਕੇ, ਪਤਾਸੇ ਪਵਾ ਕੇ, ਉਹ ਵੀ ਔਰਤ ਨੂੰ ਕਿੱਡਾ ਵੱਡਾ ਮਾਣ ਦਿੱਤਾ। ਕਈ ਤੇ ਹੱਸ ਕੇ ਕਹਿੰਦੇ ਵੀ ਮਾਤਾ ਨਾ ਸਾਹਿਬ ਕੌਰ ਨੇ ਪਤਾਸੇ ਪਾਏ, ਪਰ ਮਾਤਾ ਸਾਹਿਬ ਕੌਰ ਤੇ ਆਏ ਨੇ ਸਤਾਰਾਂ ਚ, ਸੰਨ ਸਤਾਰਾਂ ਸੌ ਚ। ਤੇ ਹੱਕ ਕਿਹਦਾ ਬਣਦਾ ਸੀ? ਮਾਤਾ ਜੀਤੋ ਜੀ ਦਾ। ਮਾਤਾ ਜੀਤੋ ਜੀ ਨੇ ਇਸ ਸੇਵਾ ਨਿਭਾਈ। ਨਹੀਂ ਨਹੀਂ, ਮਾਤਾ ਜੀਤੋ ਜੀ ਨੇ ਲਿਖਿਆ। ਮਾਤਾ ਜੀਤੋ ਜੀ ਫਿਰ ਸਤਾਰਾਂ ਸੌ ਚ ਸਰੀਰ ਛੱਡਦੇ। ਵੇਖੋ ਮਾਤਾ ਕਿਸੇ ਨੇ ਵੀ ਪਾਏ, ਪਰ ਔਰਤ ਨੂੰ ਤੇ ਮਾਣ ਦਿੱਤਾ ਨਾ। ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਜਿਨ੍ਹਾਂ ਨੂੰ ਤੁਸੀਂ ਆਪਣੀ ਪੈਰ ਦੀ ਜੁੱਤੀ ਸਮਝਦੇ ਹੋ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਨੂੰ ਬਰਾਬਰ ਮਾਣ ਦਿੱਤਾ ਕਿ ਨਹੀਂ ਦਿੱਤਾ? ਅੱਜ ਉਹੀ ਭੈਣਾਂ ਕਹਿੰਦੀਆਂ ਨੇ, ਮੈਂ ਆਪਣੇ ਸਿਰ ਦੇ ਸਾਈਂ ਨੂੰ ਅੰਮ੍ਰਿਤ ਨਹੀਂ ਛਕਣ ਦੇਣਾ, ਮੈਂ ਨਹੀਂ ਕੇਸ ਰੱਖਣ ਦੇਣੇ ਇਹਨੂੰ, ਸਾਡੀ ਤੇ ਖਾਣ ਪੀਣ ਦੀ ਉਮਰ ਹੈ, ਇੱਕ ਅੰਮ੍ਰਿਤ ਛਕ ਲਿਆ ਇਹਨੇ ਮੈਨੂੰ ਪਾਰਲਰ ਜਾਣ ਤੋਂ ਡੱਕਣਾ। ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਏਡਾ ਮਾਣ ਦਿੱਤਾ, ਗੁੱਸਾ ਨਾ ਕਰਿਓ ਮੇਰੀ ਬੱਚਿਓ ਧੀਓ, ਤੁਹਾਡਾ ਫਰਜ਼ ਬਣਦਾ, ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਸੀਂ ਤੇ ਆਪ ਪ੍ਰੇਰਣਾ ਦੇਣੀ ਹੈ। ਜੇ ਖਾਂਦਾ ਪੀਂਦਾ ਤਾਂ ਉਹਨੂੰ ਡੱਕ, ਵੇਖ ਮੈਂ ਅੰਮ੍ਰਿਤ ਵੇਲੇ ਉੱਠਦੀ ਹਾਂ, ਬਾਣੀ ਪੜ੍ਹਦੀ ਹਾਂ, ਮੈਂ ਤੈਨੂੰ ਕਦੇ ਫਿਟਕਾਰਿਆ ਨਹੀਂ, ਆ ਇੱਕ ਵਾਰੀ ਬਾਣੀ ਦੇ ਲੜ ਲੱਗ ਕੇ ਵੇਖ, ਖੰਡੇ ਬਾਟੇ ਦੀ ਦਾਤ ਲੈ ਕੇ ਵੇਖ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੀ ਬਾਉੜੀ ਕਰਨਗੇ। ਤੇਰਾ ਕੰਮ ਨਹੀਂ ਚੱਲਦਾ, ਤੈਨੂੰ ਨੌਕਰੀ ਨਹੀਂ ਮਿਲਦੀ, ਪਰੇਸ਼ਾਨ ਨਾ ਹੋ, ਇਹਨਾਂ ਸ਼ਰਾਬਾਂ ਦਾ ਨਸ਼ਿਆਂ ਦਾ ਆਸਰਾ ਲੈਣਾ ਛੱਡ ਦੇ, ਆਸਰਾ ਅੰਮ੍ਰਿਤ ਦਾ ਲੈ। ਪਰ ਸਾਡੀ ਹਾਲਤ ਹੈ ਅੰਮ੍ਰਿਤ ਕੌੜਾ ਵਿਖਿਆ, ਸ਼ਰਾਬ ਮਿੱਠੀ ਲੱਗਦੀ ਹੈ ਤੇ ਮਿੱਠਾ ਅੰਮ੍ਰਿਤ ਕੌੜਾ ਲੱਗਦਾ ਸਾਨੂੰ। ਸਤਿਗੁਰ ਕਿਰਪਾ ਕਰੇ ਸਾਨੂੰ ਸਮਝ ਪੈ ਜਾਏ। ਸਤਿਗੁਰ ਨੇ ਖੰਡੇ ਬਾਟੇ ਦੀ ਪੌਲ ਤਿਆਰ ਕਰਵਾਈ, ਪੰਜਾਂ ਬਾਣੀਆਂ ਦਾ ਪਾਠ ਹੋਇਆ, ਅਰਦਾਸਾ ਸੋਧਿਆ ਗਿਆ। ਗੁਰੂ ਸਾਹਿਬ ਨੇ ਪੰਜਾਂ ਨੂੰ ਪੰਜ ਪੰਜ ਚੁਲੇ ਛਕਾਏ, ਪੰਜ ਪੰਜ ਫਿਰ ਨੇਤਰਾਂ ਵਿੱਚ ਪੰਜ ਪੰਜ ਵਾਰ ਛਿੱਟੇ, ਪੰਜ ਵਾਰ ਸੀਸ ਵਿੱਚ ਪਾ ਕੇ ਕਿਹਾ ਜ਼ੁਬਾਨ ਤੇ ਗਿਆ, ਪੂਰਾ ਅੰਦਰ ਪੂਰੇ ਸਰੀਰ ਵਿੱਚ ਅੰਮ੍ਰਿਤ ਦੀ ਤਾਕਤ ਜਾਏਗੀ। ਅੱਖਾਂ ਵਿੱਚ ਪਾ ਕੇ ਤੁਹਾਡੀ ਦ੍ਰਿਸ਼ਟੀ ਪਵਿੱਤਰ ਕੀਤੀ ਹੈ, ਸੀਸ ਵਿੱਚ ਪਾ ਕੇ ਤੁਹਾਡੀ ਸੋਚ ਪਵਿੱਤਰ ਕੀਤੀ ਹੈ। ਅੱਜ ਤੋਂ ਬਾਅਦ ਤੁਹਾਡੀ ਜਿੰਨੀ ਵੀ ਪਿਛਲੇ ਕੋਈ ਜਾਤ ਸੀ, ਕੋਈ ਕਰਮ ਸੀ, ਸਭ ਨਾਸ਼ ਹੋ ਗਿਆ, ਸਭ ਤੇ ਪਾਣੀ ਫਿਰ ਗਿਆ, ਪਿਛਲੇ ਸਾਰੇ ਲੇਖੇ ਪਾਟ ਗਏ। ਅੱਜ ਤੋਂ ਤੁਹਾਡਾ ਨਵਾਂ ਜਨਮ ਹੋਇਆ, ਅੱਜ ਤੋਂ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਆ, ਤੁਸੀਂ ਵਾਸੀ ਅਨੰਦਪੁਰ ਦੇ ਤੇ ਤੁਹਾਡਾ ਜਨਮ ਸਥਾਨ ਕੇਸਗੜ੍ਹ ਸਾਹਿਬ ਆ। ਬਾਅਦ ਵਿੱਚ ਫਿਰ ਜਦੋਂ ਮਾਤਾ ਜੀ ਨੇ ਬੇਨਤੀ ਕੀਤੀ ਵੀ ਮੈਨੂੰ ਵੀ ਪੁੱਤ ਚਾਹੀਦਾ, ਤੇ ਗੁਰੂ ਸਾਹਿਬ ਕਹਿੰਦੇ ਵੀ ਤੇਰੀ ਝੋਲੀ ਉਹ ਪੁੱਤ ਪਾਉਣਾ ਜਿਹੜਾ ਸਦੀਵ ਰਹੇਗਾ, ਜਿਹਨੂੰ ਕਦੇ ਮੌਤ ਆ ਹੀ ਨਹੀਂ ਸਕਦੀ, ਸਦਾ ਅਮਰ ਰਹਿਣਾ, ਉਹ ਪੁੱਤ ਤੇਰੀ ਝੋਲੀ ਪਾ ਕੇ ਚੱਲਿਆ, ਉਹ ਸੀ ਖਾਲਸਾ ਪੰਥ। ਪੂਰੀ ਖਾਲਸੇ ਪੰਥ ਦੀ ਮਾਤਾ ਫਿਰ ਮਾਤਾ ਸਾਹਿਬ ਕੌਰ ਬਣੇ।
ਤੇ ਸਾਰਿਆਂ ਨੂੰ ਪ੍ਰਗਟ ਕਰ ਦਿੱਤਾ ਕਿ ਇੱਥੇ ਕੋਈ ਜਾਤ ਪਾਤ ਨਹੀਂ। ਜੇ ਅੱਜ ਵੀ ਅਸੀਂ ਕਿਰਪਾਨਾਂ ਪਾ ਕੇ ਅੰਮ੍ਰਿਤਧਾਰੀ ਹੋ ਕੇ ਤੇ ਆਪਣੇ ਨਾਵਾਂ ਦੇ ਅੱਗੇ ਜਾਤਾਂ ਲਿਖ ਰਹੇ ਹਾਂ, ਤੇ ਯਾਦ ਰੱਖਣਾ, ਗੁਰੂ ਗੋਬਿੰਦ ਸਿੰਘ ਦੀ ਖੁਸ਼ੀ ਨਹੀਂ ਜੇ ਮਿਲਦੇ, ਅਸੀਂ ਫਿਰ ਸਿੱਖ ਨਹੀਂ। ਹਜੇ ਵੀ ਜਾਤਾਂ ਪਾਤਾਂ ਦੇ ਚੱਕਰਾਂ ਵਿੱਚ ਫਸੇ ਹੋਏ ਹਾਂ, ਹਜੇ ਵੀ ਆਪਣੀ ਜਾਤ ਦਾ ਭਾਰ ਆਪਣੇ ਨਾਲ ਲੱਦੀ ਫਿਰਦੇ ਹਾਂ। ਫਿਰ ਸਾਡੇ ਵਿੱਚ, ਦੁਰਯੋਧਨ ਵਿੱਚ, ਸਾਡੇ ਵਿੱਚ ਤੇ ਮਲਕ ਭਾਗੋ ਵਿੱਚ ਕੀ ਫਰਕ ਰਿਹਾ? ਮੈਂ ਕਹਿੰਦਾ ਸ਼ੁਕਰਗੁਜ਼ਾਰ ਹਾਂ ਸਤਿਗੁਰ ਦੇ ਔਰ ਧੰਨਵਾਦੀ ਹਾਂ ਉਸ ਮਲਕ ਭਾਗੋ ਦੇ, ਜਿਨੇ ਆਪਣੇ ਅਹੰਕਾਰ ਨੂੰ ਸਵੀਕਾਰ ਕੀਤਾ ਤੇ ਭਾਈ ਮਲਕ ਭਾਗੋ ਬਣ ਗਿਆ, ਗੁਰੂ ਦਾ ਸਿੱਖ ਬਣ ਗਿਆ ਤੇ ਅਭਿਮਾਨ ਤਿਆਗ ਦਿੱਤਾ। ਅਸੀਂ ਅੱਜ ਵੀ ਤਿਆਗਣ ਲਈ, ਅੱਜ ਵੀ ਛੱਡਣ ਲਈ ਤਿਆਰ ਨਹੀਂ। ਵੇਖੋ, ਪੰਜ ਗੁਣ ਨੇ ਤੇ ਪੰਜੇ ਹੀ ਵਿਕਾਰ ਨੇ। ਪੰਜਾਂ ਵਿਕਾਰਾਂ ਤੇ ਜਿੱਤ ਪ੍ਰਾਪਤ ਕਰਨੀ ਹੈ। ਪੰਜ ਹੀ ਕਕਾਰ ਨੇ। ਕਿੰਨੇ ਕਕਾਰ ਨੇ ਜੀ? ਪੰਜ। ਤੇ ਕੋਈ ਵੀ ਚੀਜ਼, ਹਰ ਚੀਜ਼ ਦੀ ਇੱਕ ਨਿਸ਼ਾਨੀ ਹੁੰਦੀ ਹੈ। ਪਹਿਲਾਂ ਪਹਿਲਾਂ ਨਾ ਜ਼ੁਬਾਨ ਨਹੀਂ ਸੀ ਹੁੰਦੀ ਤੇ ਇਸ਼ਾਰੇ ਹੁੰਦੇ ਸਨ, ਉਹ ਚਿੰਨ੍ਹ ਹੁੰਦੇ ਸਨ ਵੀ ਆਪਣੀ ਗੱਲ ਸਮਝਾਉਣ ਦੇ। ਫਿਰ ਹੌਲੀ ਹੌਲੀ, ਹੁਣ ਮੰਨ ਲਓ ਐਂਬੂਲੈਂਸ ਜਾ ਰਹੀ ਹੈ, ਸਾਨੂੰ ਕਿਵੇਂ ਪਤਾ ਲੱਗਦਾ ਉੱਤੇ ਐਂਬੂਲੈਂਸ ਲਿਖਿਆ, ਲਾਲ ਬੱਤੀ ਲੱਗੀ ਹੈ ਤੇ ਅਸੀਂ ਰਾਹ ਛੱਡ ਦਿੰਦੇ ਹਾਂ। ਪੁਲਿਸ ਵਾਲੇ ਹੋਣ ਤੇ ਅਸੀਂ ਰਾਹ ਛੱਡ ਦਿੰਦੇ ਹਾਂ ਵੀ ਨਹੀਂ, ਹਾਂ ਪੁਲਿਸ ਦੀ ਗੱਡੀ ਜਾ ਰਹੀ ਹੈ, ਐਂਬੂਲੈਂਸ ਜਾ ਰਹੀ ਹੈ। ਉਹਨਾਂ ਦੀ ਪਹਿਚਾਣ ਹੈ। ਕਕਾਰ ਸਾਡੇ ਪਹਿਚਾਣ ਨੇ। ਕਈ ਕਹਿੰਦੇ ਵੀ ਇਹਨਾਂ ਦੀ ਕੀ ਲੋੜ ਹੈ। ਕਦੇ ਸਮਾਂ ਬਣਿਆ ਕਕਾਰਾਂ ਤੇ ਵੀ ਆਪਾਂ ਵਿਚਾਰ ਕਰ ਸਕਦੇ ਹਾਂ ਕਿ ਕਕਾਰ ਕਾਹਦੇ ਵਾਸਤੇ ਪ੍ਰਾਪਤ ਹੋਏ ਨੇ, ਇਹਨਾਂ ਦੀ ਅਹਿਮੀਅਤ ਕੀ ਹੈ, ਕੀ ਮਹੱਤਵਤਾ ਹੈ ਸਾਡੇ ਜੀਵਨ ਵਿੱਚ। ਸਤਿਗੁਰੂ ਕਿਰਪਾ ਕਰੇ। ਦੋ ਦਿਨ ਸੇਵਾ ਨਿਭਾਉਂਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਸੇਵਾ ਆਪ ਲਈ ਹੈ। ਜਿੰਨੇ ਕੁ ਯੋਗ ਸਾਂ ਉਨੀ ਕੁ ਥਾਲੀ ਪਰੋਸ ਕੇ ਤੁਹਾਡੇ ਅੱਗੇ ਰੱਖੀ ਆ। ਬੇਨਤੀ ਹੈ, ਇਹ ਲਗਾਤਾਰ ਸਮਾਗਮ ਚੱਲ ਰਹੇ ਨੇ, ਸਾਰਿਆਂ ਨੇ ਲਗਾਤਾਰ ਹਾਜ਼ਰੀ ਭਰਨੀ ਹੈ। ਅਗਲੇ ਸਮਾਂ ਵੀ ਬੜਾ ਸੁਹਾਵਣਾ, ਪੰਥ ਪ੍ਰਸਿੱਧ ਵਿਦਵਾਨਾਂ ਨੇ, ਗੁਰੂ ਕੇ ਕੀਰਤਨੀਆਂ ਨੇ ਹਾਜ਼ਰੀ ਭਰਨੀ ਹੈ। ਨਿਤਾ ਪ੍ਰਤੀ ਆਪ ਆ ਕੇ ਹੱਥੀਂ ਸੇਵਾ ਵੀ ਕਰੋ, ਦਰ ਤੇ ਹਾਜ਼ਰੀ ਲਵਾ ਕੇ ਗੁਰ ਇਤਿਹਾਸ ਤੋਂ, ਗੁਰਬਾਣੀ ਤੋਂ ਜਾਣੂ ਹੋ ਕੇ ਆਪਣੇ ਜੀਵਨ ਨੂੰ ਸਫਲਾ ਕਰੋ। ਬਹੁਤ ਬਹੁਤ ਧੰਨਵਾਦ। ਸਰਦਾਰ ਜਸਵੰਤ ਸਿੰਘ ਜੀ ਭਾਟੀਆ, ਅਤੇ ਸਰਦਾਰ ਗੁਰਪ੍ਰੀਤ ਸਿੰਘ ਜੀ ਬੰਟੀ ਵੀਰ ਜੀ ਪ੍ਰਧਾਨ ਸਾਹਿਬ, ਕੈਸ਼ੀਅਰ ਸਾਹਿਬ ਜੀ ਐਸ ਬਲੋਚਾ ਜੀ, ਜਿੰਨੇ ਵੀ ਪ੍ਰਬੰਧਕ ਸੇਵਾਦਾਰ ਹਨ, ਪ੍ਰਧਾਨ ਮੇਰੇ ਖਿਆਲ ਵਾਈਸ ਪ੍ਰਧਾਨ ਸਨ, ਜੋ ਸੀਨੀਅਰ ਪ੍ਰਧਾਨ, ਮੈਨੂੰ ਨਾਮ ਭੁੱਲ ਗਿਆ ਉਹਨਾਂ ਦਾ, ਉਹ ਵੀ ਬੈਠੇ ਸੀ, ਕਥਾ ਸੁਣ ਰਹੇ ਸੀ। ਸਭ ਦਾ ਧੰਨਵਾਦ ਜਿਨ੍ਹਾਂ ਨੇ ਜੋੜੇ ਝਾੜਨ ਦੀ ਸੇਵਾ ਦਾਸ ਦੀ ਝੋਲੀ ਪਾਈ। ਜੋੜੇ ਝਾੜਦਿਆਂ ਹੋਇਆਂ, ਵਿਚਾਰ ਦੀ ਸੇਵਾ ਕਰਦਿਆਂ ਚੇਤ ਅਚੇਤ ਭੁੱਲਾਂ ਹੋਈਆਂ ਹੋਣਗੀਆਂ। ਆਪ ਸੰਗਤ ਭੁੱਲਾਂ ਨਾ ਚਿਤਾਰਦਿਆਂ ਹੋਇਆਂ ਦਾਸ ਨੂੰ ਬਖਸ਼ ਲਿਓ। ਅਸੀਂ ਤੇ ਤੁਹਾਡੇ ਲਈ ਅਰਦਾਸ ਕਰਦੇ ਹਾਂ। ਗ੍ਰੰਥੀ ਤੇ ਨਾ ਹਮੇਸ਼ਾ ਅਰਦਾਸ ਕਰਦੇ ਸਾਰਿਆਂ ਨੂੰ, ਪਰ ਗ੍ਰੰਥੀਆਂ ਲਈ, ਪ੍ਰਚਾਰਕਾਂ ਲਈ ਕੋਈ ਵਿਰਲਾ ਹੀ ਅਰਦਾਸ ਕਰਦਾ। ਅਸੀਂ ਤੁਹਾਡਾ ਸਾਰਿਆਂ ਦਾ ਭਲਾ ਮੰਗਦੇ ਹਾਂ। ਕੋਈ ਵੀ ਗ੍ਰੰਥੀ ਐਸਾ ਨਹੀਂ ਜਿਹੜਾ ਸੰਗਤ ਭਾਵੇਂ ਉਹਨੂੰ ਕੋਈ ਬੁਰਾ ਵੀ ਬੋਲ ਕੇ ਜਾਏ ਨਾ, ਉਹ ਕਦੇ ਉਹਦਾ ਮਾੜਾ ਨਹੀਂ ਮੰਗਦਾ। ਸੰਗਤ ਖੁਸ਼ ਹੈ, ਸੰਗਤ ਸੁਖੀ ਹੈ ਤੇ ਅਸੀਂ ਵੀ ਸੁਖੀ ਹਾਂ। ਤੇ ਸਾਡੇ ਲਈ ਵੀ ਅਰਦਾਸ ਕਰਿਆ ਕਰੋ, ਗੁਰੂ ਕੇ ਵਜ਼ੀਰ ਸਾਹਿਬਾਨ ਲਈ ਵੀ ਅਰਦਾਸ ਕਰਿਆ ਕਰੋ। ਸਤਿਗੁਰੂ ਉਹਨਾਂ ਨੂੰ ਵੀ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਣ, ਗੁਰਮਤਿ ਦੀ ਦਾਤ ਬਖਸ਼ਿਸ਼ ਕਰਨ, ਜੋ ਬੋਲਦੇ ਨੇ, ਜੋ ਕਹਿੰਦੇ ਨੇ, ਆਪਣੇ ਜੀਵਨ ਵਿੱਚ ਵੀ ਅਪਣਾ ਸਕਣ, ਆਪ ਵੀ ਉਸ ਤਰ੍ਹਾਂ ਦਾ ਹੀ ਜੀਵਨ ਅਪਣਾ ਸਕਣ। ਸਤਿਗੁਰ ਕਿਰਪਾ ਕਰਨ। ਸਾਰਿਆਂ ਨੂੰ ਬੇਨਤੀ ਹੈ, ਗੁਰੂ ਕੇ ਲੰਗਰ ਤਿਆਰ ਹਨ, ਅਰਦਾਸ।